ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬਸੰਤ ਬਾਣੀ ਰਵਿਦਾਸ ਜੀ ਕੀ। ਤੁਝਹਿ ਸੁਝੰਤਾ ਕਛੂ ਨਾਹੀ, ਪਹਿਰਾਵਾ ਦੇਖੇ ਊਭ ਜਾਹਿ। ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਊਪਰ ਲਵੈ ਕਾਉ। ਤੂੰ ਕਾਏ ਗਰਬੈ ਬਾਵਲੀ, ਜੈਸੇ ਭਾਦਉ ਖੂੰਬਰਾਜ। ਤੂੰ ਤਿਸ ਤੇ ਖਰੀ ਉਤਾਵਲੀ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਭਗਤ ਰਵਿਦਾਸ ਜੀ ਫਰਮਾਨ ਕਰ ਰਹੇ ਹਨ, ਹੇ ਮੇਰੀ ਕਮਲੀ ਕਾਇਆ, ਕਾਇਆ ਮਤਲਬ ਸਰੀਰ, ਹੇ ਮੇਰੀ ਦੇਹੀ, ਹੇ ਮੇਰੇ ਸਰੀਰ, ਤੂੰ ਕਾਏ, ਕਾਏ ਦਾ ਮਤਲਬ ਕਾਹਦੇ ਲਈ, ਕਿਸ ਕਰਕੇ, ਕਿਉਂ, ਕਾਹਦੇ ਲਈ? ਗਰਬੈ ਬਾਵਲੀ, ਬਾਵਲੀ ਮਤਲਬ ਕਮਲੀ। ਤਾਂ ਫਰਮਾਨ ਕਰ ਰਹੇ ਨੇ, ਕਹਿੰਦੇ ਹੇ ਮੇਰੀ ਕਮਲੀ ਕਾਇਆ, ਤੂੰ ਕਿਉਂ ਮਾਣ ਕਰਦੀ ਹੈ? ਗਰਬੈ, ਗਰਬੈ ਮਤਲਬ ਹੰਕਾਰ, ਮਾਣ। ਕਹਿੰਦੇ ਬਾਵਲੀਏ, ਕਮਲੀਏ, ਕਾਇਆ ਕ- ਕਮਲੇ ਸਰੀਰ, ਤੂੰ ਕਾਹਦੇ ਲਈ ਹੰਕਾਰ ਕਰਦਾ, ਕਾਹਦੇ ਲਈ ਮਾਣ ਕਰਦੀ ਹੈ? ਤੂੰ ਤਾਂ ਕਹਿੰਦੇ ਉਸ ਖੁੰਭ ਨਾਲੋਂ ਵੀ ਛੇਤੀ ਨਾਸ ਹੋਣ ਵਾਲੀ ਹੈ। ਜੈਸੇ ਭਾਦੋ ਖੂੰਬ ਰਾਜ, ਤੂੰ ਤਿਸ ਤੇ ਖਰੀ ਉਤਾਵਲੀ, ਉਤਾਵਲੀ ਮਤਲਬ ਕਾਹਲੀ।
ਛੇਤੀ ਜਾਣ ਵਾਲੀ। ਕਹਿੰਦੇ ਤੂੰ ਤਾਂ ਉਸ ਖੁੰਭ ਨਾਲੋਂ ਵੀ ਛੇਤੀ ਨਾਸ ਹੋਣ ਵਾਲੀ ਐ, ਜੋ ਕਹਿੰਦੇ ਭਾਦੋਂ ਦੇ ਵਿੱਚ ਉੱਗਦੀ ਹੈ। ਭਾਦੋਂ 'ਚ ਆਮ ਦੇਖਿਆ ਹੋਣਾ ਖੁੰਭ ਉੱਗੀ ਹੈ, ਆਮ ਪਤਾ ਹੈ, ਤੇ ਉੱਗਦੀ ਹੈ, ਉਹ ਤੜਕੇ ਤੜਕੇ ਉਦੋਂ ਹੀ ਪੱਟ ਲਓ ਤਾਂ ਠੀਕ ਹੈ, ਨਹੀਂ ਤਾਂ ਉਹ ਦੁਪਹਿਰ ਤਾਈਂ ਉਹਦੇ ਵਿੱਚ ਸੁਆਹ ਜਿਹੀ ਬਣ ਜਾਂਦੀ ਹੈ, ਨਾਸ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਹੈ ਨਾ। ਕਹਿੰਦੇ ਤੂੰ ਤਾਂ ਤੇਰਾ ਕਾਹਦੇ ਲਈ ਮਾਣ ਕਰਦੇ, ਕਾਹਦੇ ਲਈ ਹੰਕਾਰ ਕਰਦੀ ਹੈ? ਹੇ ਕਮਲੀਏ ਦੇਹੀਏ, ਹੇ ਮੇਰੀ ਕਾਇਆ, ਕਹਿੰਦੇ ਤੇਰੀ ਤਾਂ ਤੇਰਾ ਹਸ਼ਰ ਤਾਂ ਉਸ ਭਾਦੋ ਦੀ ਖੁੰਭ ਨਾਲੋਂ ਵੀ ਭੈੜਾ ਹੈ, ਉਹਦੇ ਨਾਲੋਂ ਵੀ ਕਹਿੰਦੇ ਛੇਤੀ ਨਾਸ ਹੋਣ ਵਾਲੀ ਹੈ। ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਤੁਝੈ ਸੁਝੰਤਾ ਕਛੂ ਨਾਹੀ, ਪਹਿਰਾਵਾ ਦੇਖੇ ਊਭ ਜਾਹੇ। ਊਭ ਜਾਏ ਮਤਲਬ ਆਕੜਦੀ ਹੈ, ਪਹਿਰਾਵਾ ਦੇਖ ਕੇ, ਸਰੀਰ ਦਾ ਠਾਠ, ਪੁਸ਼ਾਕ। ਕਹਿੰਦੇ ਹੇ ਕਾਇਆ, ਹੇ ਸਰੀਰ, ਹੇ ਕਾਇਆ, ਤੂੰ ਆਪਣਾ ਠਾਠ ਵੇਖ ਕੇ ਆਕੜਦੀ ਹੈ। ਕਹਿੰਦੇ ਬੜੀ ਆਕੜ ਹੈ, ਇਸ ਆਕੜ ਦੇ ਵਿੱਚ ਤੈਨੂੰ ਕੁਝ ਵੀ ਸੁਰਤ ਨਹੀਂ ਰਹੀ। ਕਹਿੰਦੇ ਤੁਝੈ ਸੁਝੰਤਾ ਕਛੂ ਨਾਹੀ, ਕਹਿੰਦੇ ਤੈਨੂੰ ਕੋਈ ਸੁਝਦਾ ਹੀ ਨਹੀਂ, ਬੜੀ ਆਕੜ ਹੈ। ਗਰਭਵਤੀ, ਗਰਭਵਤੀ ਮਤਲਬ ਹੰਕਾਰੀ, ਹੰਕਾਰ ਕਰਨ ਵਾਲੀ। ਕਾ ਨਾਹੀ ਠਾਉ, ਤੇਰੀ ਗਰਦਨ ਉੱਪਰ ਲਵੈ ਕਾਉ, ਗਰਦਨ ਧੌਣ। ਕਹਿੰਦੇ ਭਗਤ ਰਵਿਦਾਸ ਜੀ, ਹੇ ਕਾਇਆ, ਤੂੰ ਆਪਣਾ ਠਾਠ ਵੇਖ ਕੇ ਆਕੜਦੀ ਐ ਤੇ ਇਸ ਆਕੜ ਦੇ ਵਿੱਚ ਤੈਨੂੰ ਕੁਛ ਸੁਰਤ ਨਹੀਂ ਰਹੀ, ਤੈਨੂੰ ਕੋਈ ਸੁਝਦਾ ਹੀ ਨਹੀਂ। ਕਹਿੰਦੇ ਵੇਖ ਅਹੰਕਾਰਨ, ਕਹਿੰਦੇ ਵੇਖ ਗਰਭਵਤੀਏ ਭਾਵ ਹੰਕਾਰਨ, ਹੰਕਾਰ ਕਰਨ ਵਾਲੀਏ, ਕਹਿੰਦੇ ਹੇ ਹੰਕਾਰਨ ਦਾ ਕੋਈ ਥਾਂ ਨਹੀਂ ਹੁੰਦਾ। ਜਿਹੜਾ ਹੰਕਾਰੀ ਹੁੰਦਾ ਕਹਿੰਦੇ ਉਹਦਾ ਕੋਈ ਥਾਂ ਨਹੀਂ ਹੁੰਦਾ। ਕਹਿੰਦੇ ਤੇਰੇ ਮੰਦੇ ਦਿਨ ਆਏ ਹੋਏ ਹਨ, ਸਮਝ ਲਾ, ਤੇਰੇ ਮਾੜੇ ਦਿਨ ਮੰਦੇ ਦਿਨ ਆਏ ਹੋਏ ਹੈ ਕਿ ਤੂੰ ਝੂਠਾ ਮਾਣ ਕਰਦੀ ਹੈ, ਤੂੰ ਝੂਠਾ ਮਾਣ ਕਰਦੀ ਹੈ।
ਤੇਰੀ ਗਰਦਨ ਉੱਪਰ ਲਵੈ ਕਾਉ। ਗਰਦਨ ਮਤਲਬ ਤਾਂ ਲਵੈ ਕਾਉ ਦਾ ਕਾਂ ਲਾਉਂਦਾ, ਭਾਵ ਝੂਠਾ ਮਾਨ ਹੰਕਾਰ ਕਰਦੀ ਹੈ ਤੂੰ ਕਾਹਦੇ ਲਈ? ਫਿਰ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂਢੈ ਪ੍ਰਦੇਸ। ਕਹਿੰਦੇ ਹੇ ਕਾਇਆ, ਜਿਵੇਂ ਕੁਰੰਕ ਕਹਿੰਦੇ ਹਨ ਹਰਨ ਨੂੰ, ਹਿਰਨ ਨੂੰ ਕਹਿੰਦੇ ਆ। ਕਹਿੰਦੇ ਜਿਵੇਂ ਹਿਰਨ ਨੂੰ ਇਹ ਭੇਤ ਨਹੀਂ ਮਿਲਦਾ, ਇਹ ਸਮਝ ਨਹੀਂ ਆਉਂਦੀ ਕਿ ਕਸਤੂਰੀ ਦੀ ਸੁਗੰਧੀ ਉਸਦੇ ਆਪਣੇ ਸਰੀਰ ਦੇ ਵਿੱਚੋਂ ਹੀ ਆਉਂਦੀ ਹੈ। ਜਿਹੜੀ ਕਸਤੂਰੀ ਦੀ ਸੁਗੰਧੀ ਹੈ ਉਹ ਹਿਰਨ ਦੇ ਸਰੀਰ ਦੇ ਵਿੱਚੋਂ ਹੀ ਆਉਂਦੀ ਹੈ, ਆਪਦੇ ਵਿੱਚੋਂ ਹੀ। ਜੈਸੇ ਕੁਰੰਕ ਨਹੀਂ ਪਾਇਓ ਭੇਦ, ਕਹਿੰਦੇ ਇਸ ਗੱਲ ਨੂੰ ਉਹ ਸਮਝਦਾ ਹੀ ਨਹੀਂ, ਉਹਨੂੰ ਉਹਨੂੰ ਭੇਦ ਹੀ ਨਹੀਂ। ਤਨ ਸੁਗੰਧ, ਕਹਿੰਦੇ ਸੁਗੰਧੀ ਤਾਂ ਉਹਦੇ ਤਨ ਦੇ ਵਿੱਚੋਂ ਆਪਦੇ ਦੇ ਆਉਂਦੀ ਹੈ, ਪਰ ਕਰਦਾ ਕੀ ਹੈ? ਢੂੰਡੈ ਪ੍ਰਦੇਸ। ਪਰ ਕਹਿੰਦੇ ਉਹ ਪਰਦੇਸ਼ ਢੂੰਡਦਾ ਫਿਰਦਾ। ਪਰਦੇਸ ਮਤਲਬ ਆਪਦੇ ਸਰੀਰ ਤੋਂ ਸੁਗੰਧੀ ਨੂੰ ਵੇਖ ਕੇ ਭੱਜਦਾ ਵੀ ਪਤਾ ਨਹੀਂ ਕਿੱਧਰੋਂ ਆਉਂਦੀ ਹੈ ਸੁਗੰਧੀ, ਉਹਦੇ ਪਿੱਛੇ ਦੌੜਦਾ, ਭਟਕਦਾ। ਇਸ ਗੱਲ ਦੀ ਸਮਝ ਨਹੀਂ ਵੀ ਇਹ ਤਾਂ ਹੈ ਤਾਂ ਅੰਦਰ ਹੀ। ਤਾਂ ਬੰਦੇ ਨੂੰ ਸਮਝਾ ਰਹੇ ਹੈ, ਕਹਿੰਦੇ ਤੇਰੇ ਅੰਦਰ ਹੀ ਹੈ ਪਰਮੇਸ਼ਰ ਅਕਾਲ ਪੁਰਖ, ਤੇਰਾ ਹਸ਼ਰ ਉਹ ਹਰਨ ਵਰਗਾ ਹੈ, ਸੁਗੰਧੀ ਤੇਰੇ ਅੰਦਰ ਹੀ ਹੈ। ਕਿਹੜੀ ਸੁਗੰਧੀ? ਪਰਮੇਸ਼ਰ ਦੀ, ਪਰਮੇਸ਼ਰ ਰੂਪ ਸੁਗੰਧੀ, ਪਰਮੇਸ਼ਰ ਰੂਪ ਕਸਤੂਰੀ। ਕਹਿੰਦੇ ਤੇਰੇ ਅੰਦਰ ਪਰਮੇਸ਼ਰ ਬੈਠਾ ਹੈ ਤੇ ਤੂੰ ਭਾਲਦਾ ਬਾਹਰ ਫਿਰਦਾ, ਬਾਹਰ ਭਟਕਦਾ ਫਿਰਦਾ। ਤਿਵੇਂ ਤੈਨੂੰ ਕਹਿੰਦੇ ਸਮਝੀ ਨਹੀਂ ਕਿ ਸੁੱਖਾਂ ਦਾ ਮੂਲ ਜਿਹੜੇ ਸਾਰਾ ਸੁੱਖ ਦੇਣ ਵਾਲਾ ਪਰਮੇਸ਼ਰ ਮੁੱਢ, ਕਹਿੰਦੇ ਪ੍ਰਭੂ ਤਾਂ ਤੇਰੇ ਅੰਦਰ ਹੀ ਹੈ। ਫਿਰ ਅੱਗੇ ਫਰਮਾਨ ਹੈ, ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਜੋ ਜੀਵ ਆਪਣੇ ਸਰੀਰ ਦੀ ਵਿਚਾਰ ਕਰਦਾ ਹੈ, ਜਿਹੜਾ ਬੰਦਾ ਆਪਦੇ ਸਰੀਰ ਨੂੰ ਪੜਤਾਲਦਾ, ਆਪਦੇ ਅੰਦਰ ਝਾਤੀ ਮਾਰਦਾ, ਪੜਤਾਲਣ ਦਾ ਮਤਲਬ ਆਪਦੇ ਔਗਣ ਵੇਖਦਾ, ਦੂਜਿਆਂ ਦੇ ਔਗਣ ਕੱਢਣ ਦੇ ਬਜਾਏ ਆਪਦੇ ਅੰਦਰ ਝਾਤੀ ਮਾਰਦਾ ਕਿ ਇਹ ਸਦਾ ਥਿਰ ਰਹਿਣ ਵਾਲਾ ਨਹੀਂ ਹੈ, ਕਹਿੰਦੇ ਜਿਹਨੂੰ ਇਹ ਸਮਝ ਆ ਗਈ, ਜਿਹੜਾ ਆਪਦੇ ਅੰਦਰ ਝਾਤੀ ਮਾਰਦਾ ਹੈ, ਆਪਦੇ ਅੰਦਰ ਪੜਤਾਲ ਕਰਦਾ ਹੈ, ਆਪਦੇ ਆਪ ਨੂੰ ਖੋਜਦਾ ਹੈ, ਕਹਿੰਦੇ ਫਿਰ ਉਸ ਨੂੰ ਜਮਦੂਤ ਖੁਆਰ ਨਹੀਂ ਕਰਦੇ। ਫਿਰ ਉਹਨਾਂ ਨੂੰ ਜਮਦੂਤਾਂ ਦੀ ਜਮ ਕੰਕਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਖੁਆਰ ਦਾ ਮਤਲਬ ਦੁਖੀ, ਉਹਨੂੰ ਤੰਗ ਨਹੀਂ ਕਰਦੇ ਫਿਰ ਉਹ ਜਮ। ਫਿਰ ਅੱਗੇ ਫਰਮਾਨ ਹੈ, ਪੁੱਤਰ ਕਲੱਤਰ ਕਾ ਕਰਹਿ ਅਹੰਕਾਰ, ਠਾਕੁਰ ਲੇਖਾ ਮੰਗਣ ਹਾਰ। ਕਹਿੰਦੇ ਹੇ ਕਾਇਆ, ਹੇ ਸਰੀਰ, ਤੂੰ ਕਹਿੰਦੇ ਪੁੱਤਰ ਦੀ, ਪੁੱਤਰ ਤੇ ਘਰ ਵਾਲੀ ਦਾ ਮਾਣ ਕਰਦਾ, ਤੇ ਪ੍ਰਭੂ ਨੂੰ ਹੇ ਸਰੀਰ, ਹੇ ਕਾਇਆ, ਤੂੰ ਪੁੱਤਰ ਦਾ ਤੇ ਘਰ ਵਾਲੀ ਦਾ ਮਾਣ ਕਰਦੀ ਫਿਰਦੀ ਐ। ਹੇ ਦੇਹੀਏ, ਕਹਿੰਦੇ ਤੂੰ ਪ੍ਰਭੂ ਨੂੰ ਭੁਲਾ ਬੈਠੀ ਐ, ਚੇਤਾ ਰੱਖ। ਕਹਿੰਦੇ ਇੱਕ ਗੱਲ ਪੱਲੇ ਬੰਨ੍ਹ ਲਾ, ਠਾਕੁਰ ਲੇਖਾ ਮੰਗਣਹਾਰ। ਕਹਿੰਦੇ ਚੇਤੇ ਰੱਖ, ਮਾਲਕ ਪ੍ਰਭੂ ਕੀਤੇ ਕਰਮਾਂ ਦਾ ਲੇਖਾ ਮੰਗਦਾ ਹੈ। ਭਾਵ ਜੀਵ ਆਪਣੇ ਕੀਤੇ ਮੰਦੇ ਕਰਮਾਂ ਕਰਕੇ ਦੁੱਖ ਸਹਾਰਦਾ ਹੈ। ਫੇੜੇ ਕਾ ਦੁੱਖ ਸਹੈ ਜੀਉ, ਪਾਛੇ ਕਿਸੈ ਪੁਕਾਰਹਿ ਪੀਓ ਪੀਓ। ਪੀਓ ਪੀਓ ਮਤਲਬ ਪਿਆਰਾ, ਪੁਕਾਰੈ, ਤੂੰ ਆਵਾਜ਼ਾਂ ਮਾਰੇਂਗੀ। ਕਹਿੰਦੇ ਹੇ ਦੇਹੀਏ, ਹੇ ਸਰੀਰ, ਹੇ ਕਾਇਆ, ਤੂੰ ਕਹਿੰਦੇ ਪਾਛੈ ਫਿਰ ਬਾਅਦ 'ਚ ਜਿੰਦ ਨਿਕਲਣ ਪਿੱਛੋਂ ਆਵਾਜ਼ਾਂ ਮਾਰੇਂਗੀ, ਫਿਰ ਕੁਛ ਬਣਨਾ ਨਹੀਂ। ਕਹਿੰਦੇ ਹੇ ਕਾਇਆ, ਜਿੰਦ ਦੇ ਨਿਕਲ ਜਾਣ ਪਿੱਛੋਂ ਤੂੰ ਕਿਸ ਨੂੰ ਪਿਆਰਾ ਪਿਆਰਾ ਆਖ ਕੇ ਆਵਾਜ਼ਾਂ ਮਾਰੇਂਗੀ, ਕਿਹਨੂੰ ਆਵਾਜ਼ਾਂ ਮਾਰੇਂਗੀ? ਕਹਿੰਦੇ ਫਿਰ ਦੱਸ। ਫਿਰ ਅੱਗੇ ਫਰਮਾਨ ਹੈ, ਸਾਧੂ ਕੀ ਜਉ ਲੇਹ ਓਟ, ਤੇਰੇ ਮਿਟਹਿ ਪਾਪ ਸਭ ਕੋਟ ਕੋਟ। ਕਹਿੰਦੇ ਹੇ ਕਾਇਆ, ਜੇ ਤੂੰ ਸਾਧੂ ਮਤਲਬ ਗੁਰੂ, ਸ਼ਬਦ ਗੁਰੂ, ਕਹਿੰਦੇ ਹੇ ਕਾਇਆ ਜੇ ਤੂੰ ਗੁਰੂ ਦਾ ਆਸਰਾ ਲਏ, ਸ਼ਬਦ ਗੁਰੂ ਦੇ ਲੜ ਲੱਗ ਜੇ, ਗੁਰੂ ਦਾ ਓਟ ਆਸਰਾ ਲਵੇਂ, ਤੇਰੇ ਕਹਿੰਦੇ ਕਰੋੜਾਂ ਕੀਤੇ ਪਾਪ, ਇੱਕ ਅੱਧਾ ਨਹੀਂ ਕਰੋੜਾਂ, ਕਹਿੰਦੇ ਕਰੋੜਾਂ ਕੀਤੇ ਪਾਪ ਸਾਰੇ ਦੇ ਸਾਰੇ ਨਾਸ ਹੋ ਜਾਣ, ਸਾਰੇ ਨਾਸ ਹੋ ਜਾਣ। ਕਹਿੰਦੇ ਤੇਰੇ ਮਿਟੈ ਪਾਪ ਸਭ ਕੋਟ ਕੋਟ, ਕੋਟ ਮਤਲਬ ਕਰੋੜ, ਕਰੋੜਾਂ ਦੇ ਕਰੋੜ।
ਕਹੇ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੋਨ ਕਾਮ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ, ਕਹਿੰਦੇ ਜੋ ਮਨੁੱਖ ਨਾਮ ਜਪਦਾ ਹੈ ਉਸ ਦੀ ਕਹਿੰਦੇ ਨੀਵੀਂ ਜਾਤ ਮੁੱਕ ਜਾਂਦੀ ਹੈ, ਉਹਦੀ ਕੋਈ ਜਾਤ ਨਹੀਂ ਰਹਿ ਜਾਂਦੀ ਤੇ ਉਸ ਦਾ ਜਨਮ ਮਰਨ ਵੀ ਮਿਟ ਜਾਂਦਾ ਹੈ, ਜੂਨਾਂ ਨਾਲ ਉਸ ਦਾ ਕੋਈ ਵਾਸਤਾ ਹੀ ਨਹੀਂ ਰਹਿ ਜਾਂਦਾ ਫਿਰ। ਤਿਸ ਜਾਤ ਨਾ ਜਨਮ ਨਾ, ਕਹਿੰਦੇ ਨਾ ਉਹਦੀ ਜਾਤ ਨਾ ਉਹਦਾ ਜਨਮ, ਜੋਨ ਕਾਮ ਨਾ ਕਾਮ, ਕਹਿੰਦੇ ਜੂਨਾਂ ਦਾ ਕੰਮ, ਜੂਨਾਂ ਦੇ ਵਿੱਚ ਵੀ ਨਹੀਂ ਕੋਈ ਵਾਸਤਾ ਹੀ ਨਹੀਂ ਰਹਿ ਜਾਂਦਾ ਜੂਨਾਂ ਨਾਲ, ਕੱਟੀਆਂ ਜਾਂਦੀਆਂ ਕਹਿਣ ਦਾ ਭਾਵ। ਇਸ ਸਾਰੇ ਸ਼ਬਦ ਨੂੰ ਜੇ ਆਪਾਂ ਦੋ ਸ਼ਬਦਾਂ ਦੇ ਵਿੱਚ ਜਾਂ ਦੋ ਤੁਕਾਂ ਦੇ ਵਿੱਚ ਸਮਝ ਗਏ ਤਾਂ ਉਹ ਇਹ ਹੈ ਵੀ ਸਰੀਰ ਦਾ ਮਾਣ ਹੈ ਜਿਹੜਾ, ਆਪਦੇ ਸਰੀਰ ਦਾ ਹੰਕਾਰ, ਇਹ ਝੂਠਾ ਹੈ ਤੇ ਇੱਥੇ ਸਦਾ ਨਹੀਂ ਬੈਠ ਰਹਿਣਾ। ਬਸ ਇਹ ਜੇ ਸਾਰੇ ਸ਼ਬਦ ਦਾ ਇਹਦਾ ਭਾਵ ਸਮਝ ਗਏ ਤਾਂ ਦੋ ਲਾਈਨਾਂ ਦੇ ਵਿੱਚ ਇਹ ਹੈ ਵੀ ਸਰੀਰ ਦਾ ਮਾਣ ਕਰਨਾ ਇਹ ਝੂਠਾ ਹੈ ਤੇ ਸਦਾ ਇੱਥੇ ਬੈਠੇ ਨਹੀਂ ਰਹਿਣਾ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਕਬੀਰ ਜੀ ਦਾ ਸ਼ਬਦ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਸੰਤ ਕਬੀਰ ਜੀਓ, ਸੁਰਹਿ ਕੀ ਜੈਸੀ ਤੇਰੀ ਚਾਲ, ਤੇਰੀ ਪੂੰਛਟ ਉਪਰ ਝਮਕ ਬਾਲ। ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾਇ, ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ। ਰਹਾਉ। ਸੁਰਹਿ ਕਹਿੰਦੇ ਹਨ ਗਾਂ ਨੂੰ, ਚਾਲ ਮਤਲਬ ਤੋਰ, ਪੂੰਛੜ ਪੂਛ, ਝਮਕ ਮਤਲਬ ਚਮਕਦੇ, ਬਾਲ ਵਾਲ। ਤੇ ਇੱਥੇ ਫਰਮਾਨ ਕਰ ਰਹੇ ਹਨ, ਰਹਾਉ ਦੀ ਪੰਕਤੀ ਚੋਂ ਵਿਚਾਰ ਪ੍ਰਾਰੰਭ ਹੁੰਦੀ ਹੈ ਕਿ ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾਹੇ, ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ। ਕਹਿੰਦੇ ਹੇ ਕੁੱਤੇ, ਹੇ ਕੁੱਤੇ ਦੇ ਸੁਭਾਅ ਵਾਲੇ ਜੀਵ, ਕੁੱਤੇ ਦਾ ਫਰਮਾਨ ਦਿੱਤਾ ਇੱਥੇ ਵੀ ਕੁੱਤਾ ਕਿਸੇ ਸਾਖੀ ਦੇ ਵਰਣਨ ਦੀ ਤਾਂ ਇੱਥੇ ਜ਼ਰੂਰਤ ਨਹੀਂ। ਕੁੱਤੇ ਦੀ ਆਦਤ ਆਦਤ ਦਾ ਤਾਂ ਹਰੇਕ ਨੂੰ ਪਤਾ ਹੈ ਨਾ। ਕਹਿੰਦੇ ਕੁੱਤੇ ਦੇ ਸੁਭਾਅ ਨੂੰ ਹਰੇਕ ਜਾਣਦਾ। ਜਦੋਂ ਕਿਸੇ ਬੂਹੇ 'ਤੇ ਟੁੱਕੜ ਦੀ ਖਾਤਰ ਜਾਂਦਾ ਕੁੱਤਾ, ਤਾਂ ਬੜਾ ਗਰੀਬੜਾ ਜਿਹਾ ਬਣ ਕੇ ਜਾਂਦਾ, ਪੂਛ ਮਾਰਦਾ ਅਤੇ ਐਂ ਲੱਗਦਾ ਵੀ ਬੜਾ ਇਹ ਤਾਂ ਹੈ। ਪਰ ਜੇ ਕੋਈ ਘਰ ਕਹਿੰਦੇ ਸੁੰਨਾ ਮਿਲ ਜੇ, ਅਤੇ ਪਹਿਲਾਂ ਕਹਿੰਦੇ ਚੱਕੀ ਚੱਟ ਕੇ ਚੱਕੀ ਚੱਟਦਾ, ਉਦੋਂ ਉੱਥੋਂ ਜੇ ਤਸੱਲੀ ਨਾ ਹੋਵੇ ਤਾਂ ਫਿਰ ਕਹਿੰਦੇ ਛਿੱਕੇ ਵੱਲ ਬੜੀ ਹਸਰਤ ਨਾਲ ਤੱਕਦਾ। ਜੋ ਕੁਝ ਘਰ ਦੇ ਵਿੱਚੋਂ ਖਾਣ ਨੂੰ ਮਿਲੇ, ਕਹਿੰਦੇ ਕੁਝ ਖਾਂਦਾ ਅਤੇ ਕੁਛ ਵਿਗਾੜਦਾ। ਚੱਕੀ ਚੱਟਣ ਪਿੱਛੋਂ ਕਹਿੰਦੇ ਜਾਂਦਾ ਹੋਇਆ ਥੋੜ੍ਹੇ ਜਿਹੇ ਲਾਲਚ ਪਿੱਛੋਂ ਕਹਿੰਦੇ ਪਰੋਲਾ ਵੀ ਲੈ ਕੇ ਭੱਜ ਜਾਂਦਾ, ਪਰੋਲਾ ਜਿਹੜਾ ਸਾਫ਼ ਕਰਨ ਵਾਲਾ। ਤਾਂ ਕਹਿੰਦੇ ਇਹੀ ਲਾਲ ਇਹੀ ਹਾਲ ਕਹਿੰਦੇ ਲਾਲਚ ਨਾਲ ਹਲਕੇ ਹੋਏ ਮਨੁੱਖ ਦਾ ਹੈ, ਉਸ ਕੁੱਤੇ ਵਰਗਾ ਜਿਹੜਾ ਚੱਕੀ ਚੱਟਦਾ। ਅਗਾਂਹ ਇਸ ਸ਼ਬਦ ਦੇ ਵਿੱਚ ਆਉਂਦਾ, ਚਾਕੀ ਚਾਟੈ ਚੂਨ ਖਾਏ, ਚਾਕੀ ਕਾ ਚੀਥੜਾ ਕਹਾ ਲੈ ਜਾਏ, ਛੀਕੇ ਪਰ ਤੇਰੀ ਬਹੁਤ ਡੀਠ, ਮਤ ਲੱਕੜੀ ਸੋਟਾ ਤੇਰੀ ਪਰੈ ਪੀਠ, ਕਹੇ ਕਬੀਰ ਭੋਗ ਭਲੇ ਕੀਨ, ਮਤ ਕੋ ਮਾਰੈ ਈਟ ਢੇਮ। ਪੂਰਾ ਸ਼ਬਦ ਇਹ ਹੈ। ਤਾਂ ਕਹਿੰਦੇ ਕੁੱਤੇ ਦੇ ਬਰਾਬਰ ਤੁਲਨਾ ਕੀਤੀ ਹੈ ਲਾਲਚੀ ਮਨੁੱਖ ਦੀ ਕਬੀਰ ਸਾਹਿਬ ਨੇ। ਕਹਿੰਦੇ ਲਾਲਚ ਨਾਲ ਹਲਕੇ ਹੋਏ ਮਨੁੱਖ ਦਾ ਇਹੀ ਹਾਲ ਹੈ ਕੁੱਤੇ ਵਰਗਾ। ਵੇਖਣ ਨੂੰ ਕਹਿੰਦੇ ਸੋਹਣੀ ਸ਼ਕਲ, ਸ਼ਰੀਫਾਂ ਵਾਲਾ ਪਹਿਰਾਵਾ, ਪਰ ਦੁਆਰੈ ਦੁਆਰ ਸੁਆਨ ਜਿਉ ਡੋਲਤ। ਇਹ ਵੀ ਪੰਕਤੀ ਆਉਂਦੀ ਹੈ। ਦੁਆਰੈ ਦੁਆਰ ਮਤਲਬ ਇੱਕ ਬੂਹੇ ਤੋਂ ਦੂਜੇ ਬੂਹੇ, ਦੂਜੇ ਤੋਂ ਤੀਜੇ ਫਿਰਦਾ ਨਾ ਕੁੱਤਾ। ਆਪਣੀ ਕੀਤੀ ਕਮਾਈ 'ਤੇ ਸੰਤੋਖ ਨਹੀਂ ਬਣਦਾ। ਜਿਹੜਾ ਲਾਲਚੀ ਹੈ, ਉਹਨੂੰ ਆਪਦੀ ਕੀਤੀ ਹੋਈ ਕਮਾਈ 'ਤੇ ਸੰਤੋਖ ਨਹੀਂ ਆਉਂਦਾ। ਬੇਗਾਨਾ ਧਨ ਵੇਖ ਕੇ ਜੀ ਲਲਚਾਉਂਦਾ ਹੈ ਅਤੇ ਨਿੱਤ ਜੋੜਨ ਦੀ ਤਾਂਘ, ਨਿੱਤ ਜੋੜਨ ਦੀ ਖਿੱਚ। ਆਪਣੇ ਘਰ ਕਹਿੰਦੇ ਸੌਖਾ ਵੀ ਹੋਵੇ ਤਾਂ ਵੀ ਆਪਣੇ ਤੋਂ ਕਹਿੰਦੇ ਅਮੀਰਾਂ ਨੂੰ ਵੇਖ ਕੇ ਮਨ ਦੇ ਵਿੱਚ ਸਾੜਾ।
ਸਾਰੀ ਉਮਰ ਭੋਗਾਂ ਦੇ ਵਿੱਚ ਗੁਜ਼ਰਨੀ, ਕਈਆਂ ਨਾਲ ਬਖੇੜੇ, ਕਈਆਂ ਨਾਲ ਝਗੜੇ ਸਹੇੜਦਾ ਅਤੇ ਭੋਗਾਂ ਦਾ ਅੰਤ ਕਈ ਰੋਗ ਹੋ ਜਾਂਦੇ ਫਿਰ। ਸੋ ਮਨੁੱਖ ਨੂੰ ਕੁੱਤੇ ਦੇ ਨਾਲ ਉਪਮਾ ਦਿੰਦੇ ਹਨ ਅਤੇ ਸਮਝਾਉਂਦੇ ਹਨ ਕਿ ਸੰਤੋਖ ਵਿੱਚ ਜੀਓ, ਨਹੀਂ ਤਾਂ ਲਾਲਚ ਦਾ ਅੰਤ ਫਿਰ ਖੁਆਰੀ ਹੁੰਦਾ ਹੈ। ਤਾਂ ਇਸ ਸ਼ਬਦ ਦੇ ਵਿੱਚ ਸਮਝਾਉਂਦੇ ਹਨ ਕਬੀਰ ਸਾਹਿਬ, ਕਹਿੰਦੇ ਹੇ ਕੁੱਤੇ ਦੇ ਸੁਭਾਅ ਵਾਲੇ ਜੀਵ, ਜੋ ਕੁਝ ਕਹਿੰਦੇ ਆਪਣੀ ਹੱਕ ਦੀ ਕਮਾਈ ਹੈ, ਕਹਿੰਦੇ ਉਸੇ ਨੂੰ ਨਿਸੰਗ ਹੋ ਕੇ, ਸੰਗ ਨਾ ਕਰ, ਕਹਿੰਦੇ ਆਪਦੇ ਹੱਕ ਦੀ ਕਮਾਈ ਹੈ ਜਿਹੜੀ ਨਿਸੰਗ ਹੋ ਕੇ ਕਹਿੰਦੇ ਵਰਤ, ਝਿਜਕ ਨਾ। ਕਿਉਂ? ਆਪਦੀ ਤੇਰੀ ਹੱਕ ਦੀ ਕਮਾਈ ਹੈ, ਉਹਨੂੰ ਸੰਗ ਹੋ ਕੇ ਵਰਤ। ਕਹਿੰਦੇ ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾਏ। ਕਹਿਣ ਦਾ ਭਾਵ ਜਿਹੜਾ ਤੈਨੂੰ ਦਿੱਤਾ ਹੈ ਪਰਮਾਤਮਾ ਨੇ, ਉਹਨੂੰ ਉਹਨੂੰ ਵਰਤ। ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ। ਕਹਿੰਦੇ ਕਿਸੇ ਬਗਾਨੇ ਮਾਲ ਦੀ ਲਾਲਸਾ ਨਾ ਕਰ ਤੂੰ, ਨਹੀਂ ਤਾਂ ਕਹਿੰਦੇ ਇਹ ਵੇਖ ਲੈ ਫਿਰ ਬਗਾਨੇ ਘਰੇ ਜਦੋਂ ਕੁੱਤਾ ਜਾਂਦਾ ਤੇ ਫਿਰ ਅਗਲਾ ਮਾਰਦਾ ਨਾ ਡਾਂਗ। ਕਹਿੰਦੇ ਹੇ ਕੁੱਤੇ, ਫਿਰ ਅੱਗੇ ਸੁਰਹਿ ਕੀ ਜੈਸੀ ਤੇਰੀ ਚਾਲ, ਤੇਰੀ ਪੂੰਛਟ ਉੱਪਰ ਝਮਕ ਬਾਲ। ਕਹਿੰਦੇ ਹੇ ਕੁੱਤੇ, ਕਹਿੰਦੇ ਗਾਂ ਵਰਗੀ ਤੇਰੀ ਤੋਰ ਹੈ ਅਤੇ ਤੇਰੀ ਪੂੰਛਟ ਉੱਤੇ ਵਾਲ ਵੀ ਸੋਹਣੇ ਚਮਕਦੇ ਹਨ। ਹੇ ਕੁੱਤੇ ਸੁਭਾਅ, ਕਹਿੰਦੇ ਜੀਵ, ਸ਼ਰੀਫਾਂ ਵਰਗੀ ਤੇਰੀ ਸ਼ਕਲ ਅਤੇ ਪਹਿਰਾਵਾ ਵੀ ਹੈ। ਪੂੰਛੜ ਤੇ ਚਮਕਦੇ ਵਾਲ ਦਾ ਮਤਲਬ ਪਹਿਰਾਵਾ ਬੜਾ ਸੋਹਣਾ, ਬੜਾ ਸੀਲ ਸੁਭਾਅ, ਤੇ ਕਹਿੰਦੇ ਸ਼ਕਲ ਵੀ ਸੋਹਣੀ, ਪਹਿਰਾਵਾ ਵੀ ਬੜਾ ਸੋਹਣਾ, ਪਰ ਲਾਲਚ ਅੰਦਰ। ਫਿਰ ਅੱਗੇ ਫਰਮਾਨ ਹੈ, ਰਹਾਉ ਚਾਕੀ ਚਾਟੈ ਚੂਨ ਖਾਏ, ਚਾਕੀ ਕਾ ਚੀਥਰਾ ਕਹਾ ਲੈ ਜਾਏ। ਕਹਿੰਦੇ ਹੇ ਕੁੱਤੇ, ਤੂੰ ਚੱਕੀ ਚੱਟਦਾ ਅਤੇ ਆਟਾ ਖਾਂਦਾ, ਪਰ ਜਾਂਦਾ ਹੋਇਆ ਕਹਿੰਦੇ ਪਰੋਲਾ ਕਿੱਥੇ ਲੈ ਜਾਏਗਾ? ਕਹਿੰਦੇ ਉਹ ਵੀ ਚੱਕ ਕੇ ਤੁਰ ਪੈਂਦਾ। ਹੇ ਜੀਵ, ਕਹਿੰਦੇ ਜਿਹੜੀ ਮਾਇਆ ਰੋਜ਼ ਤੂੰ ਵਰਤਦਾ, ਹੁਣ ਚੱਕੀ ਚੱਟਣ ਦਾ ਮਤਲਬ ਵੀ ਰੋਜ਼ ਤੂੰ ਜਿਹੜੀ ਮਾਇਆ ਵਰਤਦਾ, ਖਾਂਦਾ, ਕਹਿੰਦੇ ਇਹ ਤਾਂ ਭਲਾ ਵਰਤ ਹੀ ਲਈ, ਪਰ ਕਹਿੰਦੇ ਜਿਵੇਂ ਉਹ ਕੁੱਤਾ ਪਰੋਲਾ ਚੱਕ ਕੇ ਵੀ ਚੱਟੀ ਚੱਕੀ ਚੱਟ ਲਈ, ਚੱਲ ਕੋਈ ਗੱਲ ਨਹੀਂ, ਆਟਾ ਖਾ ਲਿਆ ਉੱਥੋਂ ਚੱਟ ਲਿਆ, ਅਤੇ ਜਾਂਦਾ ਹੋਇਆ ਪਰੋਲਾ ਕਿਸ ਕੰਮ ਹੈ? ਪਰੋਲਾ ਵੀ ਜਾਂਦਾ ਚੱਕ ਕੇ ਲੈ ਜਾਂਦਾ।
ਕਹਿੰਦੇ ਚੱਲ ਇਹ ਤਾਂ ਸਾਰਾ ਕੁਛ ਠੀਕ ਹੈ ਵੀ ਜਿਹੜੀ ਤੈਨੂੰ ਮਿਹਨਤ ਕੀਤੀ, ਕਮਾਈ ਕੀਤੀ, ਉਹਨੂੰ ਵਰਤ ਲਈ ਮਾਇਆ, ਰੋਜ਼ ਵਰਤਦਾ ਤੇ ਵਰਤ ਕਹਿੰਦੇ, ਪਰ ਕਹਿੰਦੇ ਜੋੜ ਕੇ ਆਖਰ ਨਾਲ ਕੀ ਲੈ ਕੇ ਜਾਏਗਾ? ਜਿਵੇਂ ਉਹ ਜਾਂਦਾ ਹੋਇਆ ਕੁੱਤਾ ਕਹਿੰਦੇ ਪਰੋਲਾ ਚੱਕ ਕੇ ਲੈ ਜਾਂਦਾ ਹੈ, ਤੇ ਤੂੰ ਨਾਲ ਹੀ ਲੈ ਜਾਏਗਾ ਜਿਹੜੀ ਜੋੜ ਰਿਹਾ ਕਹਿੰਦੇ। ਫਿਰ ਅੱਗੇ ਫਰਮਾਨ ਹੈ, ਛੀਕੇ ਪਰ ਤੇਰੀ ਬਹੁਤ ਡੀਠ, ਮਤ ਲੱਕਰੀ ਸੋਟਾ ਤੇਰੀ ਪਰੈ ਪੀਠ। ਕਹਿੰਦੇ ਹੇ ਸਵਾਨ, ਸਵਾਨ ਵੀ ਕੁੱਤੇ ਨੂੰ ਕਹਿੰਦੇ ਆ, ਤੂੰ ਕਹਿੰਦੇ ਛਿੱਕੇ ਵੱਲ ਬੜਾ ਤੱਕ ਰਿਹਾ, ਵੇਖੀ ਕਹਿੰਦੇ ਕਿਤੇ ਲੱਕ ਉੱਤੇ ਸੋਟਾ ਨਾ ਵੱਜੇ ਤੇਰੇ, ਇਹ ਧਿਆਨ ਰੱਖੀ। ਇਹ ਸਾਰਾ ਕੁਛ ਕਰੀ ਤਾਂ ਜਾਂਦਾ, ਪਰ ਜੇ ਨਿਗਾਹ ਦੇ ਵਿੱਚ ਆ ਗਿਆ ਤਾਂ ਸੋਟਾ ਨਾ ਖਾ ਲਈ ਕਿਤੇ। ਕਹਿੰਦੇ ਹੇ ਜੀਵ, ਕਹਿੰਦੇ ਬਗਾਨਾ ਬਗਾਨੇ ਘਰਾਂ ਵੱਲ ਤੱਕਦਾ, ਇਸ ਵਿੱਚੋਂ ਕਹਿੰਦੇ ਉਪਾਧੀ ਨਿਕਲੇਗੀ, ਹੋਰ ਕੁਛ ਨਹੀਂ ਨਿਕਲਣਾ, ਬਖੇੜਾ ਹੀ ਨਿਕਲੇਗਾ ਕਹਿੰਦੇ। ਫਿਰ ਅੱਗੇ ਫਰਮਾਨ ਹੈ, ਕਹੇ ਕਬੀਰ ਭੋਗ ਭਲੇ ਕੀਨ, ਮਤ ਕੋ ਮਾਰੈ ਈਂਟ ਢੇਮ। ਕਬੀਰ ਸਾਹਿਬ ਫਰਮਾਨ ਕਰਦੇ ਹਨ, ਕਹਿੰਦੇ ਹੇ ਕੁੱਤੇ ਸਵਾਨ, ਤੂੰ ਬਥੇਰਾ ਕੁਝ ਖਾਧਾ ਉਜਾੜਿਆ। ਭੋਗ ਭਲੇ ਕੀਨ, ਭੋਗ ਮਤਲਬ ਭੋਗੇ, ਖਾਧਾ ਉਜਾੜਿਆ ਵਰਤਿਆ। ਕਹਿੰਦੇ ਤੂੰ ਬਥੇਰਾ ਕੁਛ ਖਾਧਾ ਤੇ ਬਥੇਰਾ ਉਜਾੜਿਆ, ਪਰ ਧਿਆਨ ਰੱਖੀ ਕਿਤੇ ਕਹਿੰਦੇ ਕੋਈ ਇੱਟ ਤੇ ਢਿੰਮ ਤੇਰੇ ਸਿਰ 'ਚ ਨਾ ਆ ਕੇ ਵਾਜੇ ਕਿਤੇ। ਵੀ ਖਾ ਲਿਆ, ਉਜਾੜ ਲਿਆ, ਸਾਰਾ ਕੁਛ ਕਰ ਲਿਆ, ਮਤ ਕੋਈ ਮਾਰੈ ਈਂਟ ਢਿੰਮ, ਕਹਿੰਦੇ ਤੇਰੇ ਸਿਰ 'ਚ ਤੇਰੇ ਆ ਕੇ ਕੋਈ ਢਿੰਮ ਨਾ ਮਾਰੇ, ਕੋਈ ਇੱਟ ਨਾ ਮਾਰੇ, ਕਹਿੰਦੇ ਇਹ ਧਿਆਨ ਰੱਖੀ। ਕਹਿਣ ਦਾ ਭਾਵ ਕਹਿੰਦੇ ਹੇ ਜੀਵ, ਤੂੰ ਜੋ ਇੱਥੇ ਕੁਝ ਭੋਗ ਭੋਗਣ ਵਿੱਚ ਹੀ ਰੁੱਝਿਆ ਪਿਆ, ਐਸ਼ੋ ਆਰਾਮਾਂ ਦੇ ਵਿੱਚ ਰੁੱਝਿਆ ਪਿਆ, ਭੋਗ ਰਿਹਾ, ਕਹਿੰਦੇ ਇਹਨਾਂ ਦਾ ਅੰਤ ਹੈ ਜਿਹੜਾ ਉਹ ਖੁਆਰੀ ਹੀ ਹੁੰਦਾ ਹੈ। ਵੀ ਇਹਨਾਂ ਦੇ ਵਿੱਚ ਹੀ ਉਲਝ ਕੇ ਨਾ ਰਹਿ ਜੀ, ਪਰਮੇਸ਼ਰ ਵੱਲੋਂ ਉਸ ਦੀ ਭਜਨ ਬੰਦਗੀ ਵੱਲੋਂ ਕਿਤੇ ਸੁਰਖਰੂ ਤੁਰ ਜੇ ਤਾਂ ਫਿਰ ਕਹਿੰਦੇ ਸਮਝ ਲਾ ਤੇਰੇ ਸਿਰ 'ਚ ਇੱਟ ਵੱਜੂਗੀ, ਢਿੰਮ ਵੱਜੂਗਾ। ਕਹਿਣ ਦਾ ਭਾਵ ਜੂਨਾਂ ਦੇ ਵਿੱਚ ਤੈਨੂੰ ਭਟਕਣਾ ਪੈਨੂੰ ਪਜੂ ਤੇ ਸਜ਼ਾ ਮਿਲੂ। ਇਹ ਸਾਰੇ ਸ਼ਬਦ ਨੂੰ ਜੇ ਆਪਾਂ ਸਮਝੀਏ ਤਾਂ ਇਹ ਹੈ ਵੀ ਸੰਤੋਖਹੀਣਤਾ ਖੁਆਰ ਕਰਦੀ ਹੈ। ਸੰਤੋਖਹੀਣਤਾ ਮਤਲਬ ਜਿਹਨੂੰ ਸੰਤੋਖ ਨਹੀਂ, ਜਿਹਨੂੰ ਸਬਰ ਜਿਹਦਾ ਹਿੱਲ ਗਿਆ, ਸੌਖੇ ਤਰੀਕੇ ਨਾਲ ਕਹਿ ਲਈਏ, ਜਿਹਦਾ ਸਬਰ ਹਿੱਲ ਗਿਆ ਉਹ ਦੁਖੀ ਹੁੰਦਾ ਹੈ। ਇਹ ਸਾਰੇ ਸ਼ਬਦ ਦਾ ਮਤਲਬ ਇਹ ਹੈ ਜੇ ਆਪਾਂ ਸਮਝ ਗਏ ਤਾਂ। ਕਬੀਰ ਸਾਹਿਬ ਕਹਿਣਾ ਚਾਹੁੰਦੇ ਵੀ ਸੰਤੋਖ ਦੇ ਵਿੱਚ ਰਹੋ। ਕਹਿੰਦੇ ਜੇ ਤੁਹਾਡਾ ਸੰਤੋਖ ਹਿੱਲ ਗਿਆ ਤਾਂ ਫਿਰ ਤੁਸੀਂ ਦੁਖੀ ਹੋਵੋਗੇ। ਸਾਰੇ ਸ਼ਬਦ ਦਾ ਭਾਵ ਇਹ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਈਆਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।